ਬ੍ਰਿਟੇਨ ਅਤੇ ਨਿਊਜ਼ੀਲੈਂਡ ਦੀ ਦੋਹਰੀ ਨਾਗਰਿਕਤਾ ਰੱਖਣ ਵਾਲੇ ਹਜ਼ਾਰਾਂ ਲੋਕਾਂ ਲਈ ਵੱਡੀ ਮੁਸ਼ਕਲ ਖੜ੍ਹੀ ਹੋ ਗਈ ਹੈ। ਦਰਅਸਲ ਯੂਕੇ ਸਰਕਾਰ ਦੇ ਨਵੇਂ ਨਿਯਮਾਂ ਤਹਿਤ ਪੱਚੀ ਫਰਵਰੀ ਦੋ ਹਜ਼ਾਰ ਛੱਬੀ ਤੋਂ ਬ੍ਰਿਟੇਨ ਜਨਮੇ ਡੂਅਲ ਸਿਟੀਜ਼ਨ ਹੁਣ ਨਿਊਜ਼ੀਲੈਂਡ ਪਾਸਪੋਰਟ ਤੇ ਯੂਕੇ ਦਾਖਲ ਨਹੀਂ ਹੋ ਸਕਣਗੇ। ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਆਫ ਐਂਟਾਈਟਲਮੈਂਟ ਲਾਜ਼ਮੀ ਕਰ ਦਿੱਤਾ ਗਿਆ ਹੈ। ਆਕਲੈਂਡ ਦੇ ਨਾਰਥ ਸ਼ੋਰ ਵਿੱਚ ਰਹਿੰਦੇ ਵਿੰਸ ਅਤੇ ਡਾਇਨ, ਜੋ ਕਿ ਉੱਨੀ ਸੌ ਛਿਆਹਠ ਤੋਂ ਇੰਗਲੈਂਡ ਤੋਂ ਨਿਊਜ਼ੀਲੈਂਡ ਆਏ ਸਨ, ਕਹਿੰਦੇ ਹਨ ਕਿ ਉਹਨਾਂ ਨੇ ਪਿਛਲੇ ਪੰਜਾਹ ਸਾਲਾਂ ਤੋਂ ਬ੍ਰਿਟਿਸ਼ ਪਾਸਪੋਰਟ ਨਹੀਂ ਵਰਤਿਆ, ਪਰ ਹੁਣ ਪਰਿਵਾਰ ਨੂੰ ਮਿਲਣ ਲਈ ਉਹਨਾਂ ਨੂੰ ਸੈਂਕੜੇ ਡਾਲਰ ਖਰਚਣੇ ਪੈ ਰਹੇ ਹਨ। ਵਿੰਸ ਦਾ ਕਹਿਣਾ ਹੈ ਕਿ ਪਹਿਲਾਂ ਉਹ ਸਮਝਦੇ ਸਨ ਕਿ ਸਿਰਫ ਇੱਕ ਅਫਵਾਹ ਹੈ, ਪਰ ਖੋਜ ਕਰਨ ਤੇ ਪਤਾ ਲੱਗਿਆ ਕਿ ਨਿਯਮ ਬਿਲਕੁਲ ਸੱਚ ਹਨ। ਉਹਨਾਂ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਜੰਮੇ ਕੀਵੀ ਆਸਾਨੀ ਨਾਲ ਈਟੀਏ ਤੇ ਯੂਕੇ ਜਾ ਸਕਦੇ ਹਨ, ਪਰ ਮੈਂ ਉੱਥੇ ਜੰਮਿਆ ਹਾਂ, ਕੀ ਮੈਂ ਹੱਕ ਨਹੀਂ ਰੱਖਦਾ? ਉਹਨਾਂ ਦੇ ਮੁਤਾਬਕ ਈਟੀਏ ਦੀ ਲਾਗਤ ਸਿਰਫ ਸੋਲਾਂ ਪਾਉਂਡ ਹੈ, ਜਦੋਂ ਕਿ ਬ੍ਰਿਟਿਸ਼ ਪਾਸਪੋਰਟ ਬਣਾਉਣ ਲਈ ਉਹਨਾਂ ਨੂੰ ਸਾਢੇ ਚੁਰਾਨਵੇਂ ਪਾਉਂਡ ਖਰਚਣੇ ਪੈਣਗੇ। ਸਰਟੀਫਿਕੇਟ ਆਫ ਐਂਟਾਈਟਲਮੈਂਟ ਲਈ ਉਹਨਾਂ ਨੂੰ ਪੰਜ ਸੌ ਉਣਾਨਵੇਂ ਪਾਉਂਡ ਖਰਚਣੇ ਪੈ ਸਕਦੇ ਹਨ। ਵਿੰਸ ਦੱਸਦੇ ਹਨ ਕਿ ਉਹਨਾਂ ਨੂੰ ਨਿਊਜ਼ੀਲੈਂਡ ਪਾਸਪੋਰਟ ਦੇ ਹਰ ਪੰਨੇ ਦੀ ਕਾਪੀ ਖਾਲੀ ਪੰਨਿਆਂ ਸਮੇਤ ਭੇਜਣੀ ਪਵੇਗੀ, ਕੁੱਲ ਬਤਾਲੀ ਪੰਨੇ ਹਨ। ਇਸ ਤੋਂ ਇਲਾਵਾ ਰਜਿਸਟਰਡ ਪੋਸਟ ਦੀ ਲਾਗਤ ਹੀ ਕਰੀਬ ਇੱਕ ਸੌ ਵੀਹ ਡਾਲਰ ਹੈ। ਇੱਕ ਹੋਰ ਡੂਅਲ ਨਾਗਰਿਕ ਮਹਿਲਾ ਜੇਨ ਕਹਿੰਦੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਨਿਯਮ ਸਮੇਂ ਸਿਰ ਪਤਾ ਹੀ ਨਹੀਂ ਹੋਵੇਗਾ, ਖਾਸ ਕਰਕੇ ਉਹ ਜੋ ਬਿਮਾਰ ਹਨ ਜਾਂ ਆਪਣੇ ਕਿਸੇ ਮਰੇ ਹੋਏ ਰਿਸ਼ਤੇਦਾਰ ਦੇ ਫਿਊਨਰਲ ਤੇ ਜਾਣਾ ਚਾਹੁੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਫਰਵਰੀ ਵਿੱਚ ਏਅਰਪੋਰਟਾਂ ਤੇ ਅਫੜਾ ਤਫੜੀ ਜ਼ਰੂਰ ਮਚੇਗੀ। ਲੋਕਾਂ ਨੂੰ ਚੈੱਕ ਇਨ ਤੇ ਹੀ ਦੱਸਿਆ ਜਾਵੇਗਾ ਕਿ ਉਹ ਯਾਤਰਾ ਹੀ ਨਹੀਂ ਕਰ ਸਕਦੇ। ਟਰੈਵਲ ਏਜੰਟ ਵੀ ਚੇਤਾਵਨੀ ਦੇ ਰਹੇ ਹਨ ਕਿ ਹਜ਼ਾਰਾਂ ਯਾਤਰੀ ਫਲਾਈਟ 'ਚ ਚੜ੍ਹਨ ਤੋਂ ਰੋਕੇ ਜਾ ਸਕਦੇ ਹਨ। ਆਓ ਇਸ ਦੇ ਕਾਨੂੰਨੀ ਪਿਛੋਕੜ ਦੀ ਵੀ ਗੱਲ ਕਰਦੇ ਹਾਂ। ਯੂਕੇ ਕਾਨੂੰਨ ਅਨੁਸਾਰ ਹਰ ਬ੍ਰਿਟਿਸ਼ ਨਾਗਰਿਕ ਕੋਲ ਰਾਈਟ ਆਫ ਅਬੋਡ ਹੁੰਦਾ ਹੈ, ਪਰ ਇਸ ਨੂੰ ਸਾਬਤ ਕਰਨ ਲਈ ਵੈਲਿਡ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਆਫ ਐਂਟਾਈਟਲਮੈਂਟ ਦਿਖਾਉਣਾ ਲਾਜ਼ਮੀ ਹੈ। ਐਕਸਪਾਇਰਡ ਪਾਸਪੋਰਟ ਜਾਂ ਜਨਮ ਸਰਟੀਫਿਕੇਟ ਏਅਰਲਾਈਨ ਵੱਲੋਂ ਨਹੀਂ ਕਬੂਲੇ ਜਾਂਦੇ ਹਨ, ਕਿਉਂਕਿ ਗਲਤ ਡਾਕੂਮੈਂਟ ਨਾਲ ਯਾਤਰੀ ਲਿਜਾਣ ਤੇ ਉਹਨਾਂ ਨੂੰ ਜੁਰਮਾਨਾ ਲੱਗ ਸਕਦਾ ਹੈ। ਚੌਵੀ ਫਰਵਰੀ ਦੋ ਹਜ਼ਾਰ ਛੱਬੀ ਤੱਕ ਯਾਤਰਾ ਕਰਨ ਵਾਲਿਆਂ ਲਈ ਅਸਥਾਈ ਛੂਟ ਹੈ। ਪੱਚੀ ਫਰਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਬਿਨਾਂ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਦੇ ਯਾਤਰਾ ਸੰਭਵ ਨਹੀਂ ਹੋ ਸਕੇਗੀ। ਐਮਰਜੈਂਸੀ ਦੇ ਵਿੱਚ ਐਮਰਜੈਂਸੀ ਟਰੈਵਲ ਡਾਕੂਮੈਂਟ ਲਈ ਅਰਜ਼ੀ ਦੇ ਸਕਦੇ ਹਨ, ਪਰ ਇਹ ਵੀ ਆਸਾਨ ਨਹੀਂ ਹੈ। ਕੁੱਲ ਮਿਲਾ ਕੇ ਇਹ ਨਵਾਂ ਨਿਯਮ ਦੁਨੀਆ ਭਰ ਵਿੱਚ ਰਹਿੰਦੇ ਹਜ਼ਾਰਾਂ ਬ੍ਰਿਟਿਸ਼ ਡਿਊਲ ਨਾਗਰਿਕਾਂ ਲਈ ਵੱਡੀ ਮੁਸ਼ਕਿਲ ਬਣ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਯੂਕੇ ਸਰਕਾਰ ਇਸ ਤੇ ਮੁੜ ਵਿਚਾਰ ਕਰਦੀ ਹੈ ਜਾਂ ਨਹੀਂ। ਬ੍ਰਿਟੇਨ ਅਤੇ ਨਿਊਜ਼ੀਲੈਂਡ ਦੀ ਦੋਹਰੀ ਨਾਗਰਿਕਤਾ ਰੱਖਣ ਵਾਲੇ ਹਜ਼ਾਰਾਂ ਲੋਕਾਂ ਲਈ ਵੱਡੀ ਮੁਸ਼ਕਲ ਖੜ੍ਹੀ ਹੋ ਗਈ ਹੈ। ਦਰਅਸਲ ਯੂਕੇ ਸਰਕਾਰ ਦੇ ਨਵੇਂ ਨਿਯਮਾਂ ਤਹਿਤ ਪੱਚੀ ਫਰਵਰੀ ਦੋ ਹਜ਼ਾਰ ਛੱਬੀ ਤੋਂ ਬ੍ਰਿਟੇਨ ਜਨਮੇ ਡੂਅਲ ਸਿਟੀਜ਼ਨ ਹੁਣ ਨਿਊਜ਼ੀਲੈਂਡ ਪਾਸਪੋਰਟ ਤੇ ਯੂਕੇ ਦਾਖਲ ਨਹੀਂ ਹੋ ਸਕਣਗੇ। ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਆਫ ਐਂਟਾਈਟਲਮੈਂਟ ਲਾਜ਼ਮੀ ਕਰ ਦਿੱਤਾ ਗਿਆ ਹੈ। ਆਕਲੈਂਡ ਦੇ ਨਾਰਥ ਸ਼ੋਰ ਵਿੱਚ ਰਹਿੰਦੇ ਵਿੰਸ ਅਤੇ ਡਾਇਨ, ਜੋ ਕਿ ਉੱਨੀ ਸੌ ਛਿਆਹਠ ਤੋਂ ਇੰਗਲੈਂਡ ਤੋਂ ਨਿਊਜ਼ੀਲੈਂਡ ਆਏ ਸਨ, ਕਹਿੰਦੇ ਹਨ ਕਿ ਉਹਨਾਂ ਨੇ ਪਿਛਲੇ ਪੰਜਾਹ ਸਾਲਾਂ ਤੋਂ ਬ੍ਰਿਟਿਸ਼ ਪਾਸਪੋਰਟ ਨਹੀਂ ਵਰਤਿਆ, ਪਰ ਹੁਣ ਪਰਿਵਾਰ ਨੂੰ ਮਿਲਣ ਲਈ ਉਹਨਾਂ ਨੂੰ ਸੈਂਕੜੇ ਡਾਲਰ ਖਰਚਣੇ ਪੈ ਰਹੇ ਹਨ। ਵਿੰਸ ਦਾ ਕਹਿਣਾ ਹੈ ਕਿ ਪਹਿਲਾਂ ਉਹ ਸਮਝਦੇ ਸਨ ਕਿ ਸਿਰਫ ਇੱਕ ਅਫਵਾਹ ਹੈ, ਪਰ ਖੋਜ ਕਰਨ ਤੇ ਪਤਾ ਲੱਗਿਆ ਕਿ ਨਿਯਮ ਬਿਲਕੁਲ ਸੱਚ ਹਨ। ਉਹਨਾਂ ਮੁਤਾਬਕ ਨਿਊਜ਼ੀਲੈਂਡ ਦੇ ਵਿੱਚ ਜੰਮੇ ਕੀਵੀ ਆਸਾਨੀ ਨਾਲ ਈਟੀਏ ਤੇ ਯੂਕੇ ਜਾ ਸਕਦੇ ਹਨ, ਪਰ ਮੈਂ ਉੱਥੇ ਜੰਮਿਆ ਹਾਂ, ਕੀ ਮੈਂ ਹੱਕ ਨਹੀਂ ਰੱਖਦਾ? ਉਹਨਾਂ ਦੇ ਮੁਤਾਬਕ ਈਟੀਏ ਦੀ ਲਾਗਤ ਸਿਰਫ ਸੋਲਾਂ ਪਾਉਂਡ ਹੈ, ਜਦੋਂ ਕਿ ਬ੍ਰਿਟਿਸ਼ ਪਾਸਪੋਰਟ ਬਣਾਉਣ ਲਈ ਉਹਨਾਂ ਨੂੰ ਸਾਢੇ ਚੁਰਾਨਵੇਂ ਪਾਉਂਡ ਖਰਚਣੇ ਪੈਣਗੇ। ਸਰਟੀਫਿਕੇਟ ਆਫ ਐਂਟਾਈਟਲਮੈਂਟ ਲਈ ਉਹਨਾਂ ਨੂੰ ਪੰਜ ਸੌ ਉਣਾਨਵੇਂ ਪਾਉਂਡ ਖਰਚਣੇ ਪੈ ਸਕਦੇ ਹਨ। ਵਿੰਸ ਦੱਸਦੇ ਹਨ ਕਿ ਉਹਨਾਂ ਨੂੰ ਨਿਊਜ਼ੀਲੈਂਡ ਪਾਸਪੋਰਟ ਦੇ ਹਰ ਪੰਨੇ ਦੀ ਕਾਪੀ ਖਾਲੀ ਪੰਨਿਆਂ ਸਮੇਤ ਭੇਜਣੀ ਪਵੇਗੀ, ਕੁੱਲ ਬਤਾਲੀ ਪੰਨੇ ਹਨ। ਇਸ ਤੋਂ ਇਲਾਵਾ ਰਜਿਸਟਰਡ ਪੋਸਟ ਦੀ ਲਾਗਤ ਹੀ ਕਰੀਬ ਇੱਕ ਸੌ ਵੀਹ ਡਾਲਰ ਹੈ। ਇੱਕ ਹੋਰ ਡੂਅਲ ਨਾਗਰਿਕ ਮਹਿਲਾ ਜੇਨ ਕਹਿੰਦੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਨਿਯਮ ਸਮੇਂ ਸਿਰ ਪਤਾ ਹੀ ਨਹੀਂ ਹੋਵੇਗਾ, ਖਾਸ ਕਰਕੇ ਉਹ ਜੋ ਬਿਮਾਰ ਹਨ ਜਾਂ ਆਪਣੇ ਕਿਸੇ ਮਰੇ ਹੋਏ ਰਿਸ਼ਤੇਦਾਰ ਦੇ ਫਿਊਨਰਲ ਤੇ ਜਾਣਾ ਚਾਹੁੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਫਰਵਰੀ ਵਿੱਚ ਏਅਰਪੋਰਟਾਂ ਤੇ ਅਫੜਾ ਤਫੜੀ ਜ਼ਰੂਰ ਮਚੇਗੀ। ਲੋਕਾਂ ਨੂੰ ਚੈੱਕ ਇਨ ਤੇ ਹੀ ਦੱਸਿਆ ਜਾਵੇਗਾ ਕਿ ਉਹ ਯਾਤਰਾ ਹੀ ਨਹੀਂ ਕਰ ਸਕਦੇ। ਟਰੈਵਲ ਏਜੰਟ ਵੀ ਚੇਤਾਵਨੀ ਦੇ ਰਹੇ ਹਨ ਕਿ ਹਜ਼ਾਰਾਂ ਯਾਤਰੀ ਫਲਾਈਟ 'ਚ ਚੜ੍ਹਨ ਤੋਂ ਰੋਕੇ ਜਾ ਸਕਦੇ ਹਨ। ਆਓ ਇਸ ਦੇ ਕਾਨੂੰਨੀ ਪਿਛੋਕੜ ਦੀ ਵੀ ਗੱਲ ਕਰਦੇ ਹਾਂ। ਯੂਕੇ ਕਾਨੂੰਨ ਅਨੁਸਾਰ ਹਰ ਬ੍ਰਿਟਿਸ਼ ਨਾਗਰਿਕ ਕੋਲ ਰਾਈਟ ਆਫ ਅਬੋਡ ਹੁੰਦਾ ਹੈ, ਪਰ ਇਸ ਨੂੰ ਸਾਬਤ ਕਰਨ ਲਈ ਵੈਲਿਡ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਆਫ ਐਂਟਾਈਟਲਮੈਂਟ ਦਿਖਾਉਣਾ ਲਾਜ਼ਮੀ ਹੈ। ਐਕਸਪਾਇਰਡ ਪਾਸਪੋਰਟ ਜਾਂ ਜਨਮ ਸਰਟੀਫਿਕੇਟ ਏਅਰਲਾਈਨ ਵੱਲੋਂ ਨਹੀਂ ਕਬੂਲੇ ਜਾਂਦੇ ਹਨ, ਕਿਉਂਕਿ ਗਲਤ ਡਾਕੂਮੈਂਟ ਨਾਲ ਯਾਤਰੀ ਲਿਜਾਣ ਤੇ ਉਹਨਾਂ ਨੂੰ ਜੁਰਮਾਨਾ ਲੱਗ ਸਕਦਾ ਹੈ। ਚੌਵੀ ਫਰਵਰੀ ਦੋ ਹਜ਼ਾਰ ਛੱਬੀ ਤੱਕ ਯਾਤਰਾ ਕਰਨ ਵਾਲਿਆਂ ਲਈ ਅਸਥਾਈ ਛੂਟ ਹੈ। ਪੱਚੀ ਫਰਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਬਿਨਾਂ ਬ੍ਰਿਟਿਸ਼ ਪਾਸਪੋਰਟ ਜਾਂ ਸਰਟੀਫਿਕੇਟ ਦੇ ਯਾਤਰਾ ਸੰਭਵ ਨਹੀਂ ਹੋ ਸਕੇਗੀ। ਐਮਰਜੈਂਸੀ ਦੇ ਵਿੱਚ ਐਮਰਜੈਂਸੀ ਟਰੈਵਲ ਡਾਕੂਮੈਂਟ ਲਈ ਅਰਜ਼ੀ ਦੇ ਸਕਦੇ ਹਨ, ਪਰ ਇਹ ਵੀ ਆਸਾਨ ਨਹੀਂ ਹੈ। ਕੁੱਲ ਮਿਲਾ ਕੇ ਇਹ ਨਵਾਂ ਨਿਯਮ ਦੁਨੀਆ ਭਰ ਵਿੱਚ ਰਹਿੰਦੇ ਹਜ਼ਾਰਾਂ ਬ੍ਰਿਟਿਸ਼ ਡਿਊਲ ਨਾਗਰਿਕਾਂ ਲਈ ਵੱਡੀ ਮੁਸ਼ਕਿਲ ਬਣ ਸਕਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਯੂਕੇ ਸਰਕਾਰ ਇਸ ਤੇ ਮੁੜ ਵਿਚਾਰ ਕਰਦੀ ਹੈ ਜਾਂ ਨਹੀਂ।